ਸਾਰੇ ਇਲਾਕਾ ਵੱਲੋਂ ਸਾਡੇ ਸਾਬਕਾ ਸਰਪੰਚ ਸਾਹਿਬ ਸਰਦਾਰ ਕਿਰਪਾਲ ਸਿੰਘ ਜੀ, ਜਿਨ੍ਹਾਂ ਦਾ ਮਨੂ ਬੇਟਾ ਅਮਰੀਕਾ ਦੇ ਵਿੱਚ ਬੈਠਾ ਹੈ, ਅੱਜ ਲਾਈਵ ਕੁਸ਼ਤੀਆਂ ਦੇ ਨਜ਼ਾਰੇ ਤੱਕ ਰਿਹਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਕਈ ਸਾਲਾਂ ਤੋਂ ਬੁਲਟ ਮੋਟਰਸਾਈਕਲ ਦਿੱਤੇ ਜਾ ਰਹੇ ਆ। ਇਸ ਵਾਰੀ ਵੀ ਵੱਡੇ ਇਨਾਮ ਹੈ ਬਾਈ, ਅੰਦਰ ਆਏ ਜਾਣ ਅੰਦਰ।
ਚਾਰ ਮੋਟਰਸਾਈਕਲ ਹੈ, ਚਾਰ।
ਛਡਾਈ ਜਾਣੀ, ਹਰ ਕੁਸ਼ਤੀ ਦਾ ਫੈਸਲਾ ਹੋਣਾ। ਇੱਧਰ ਅਸ਼ੀਸ਼ ਦਿੱਲੀ। ਬਈ ਦਰਸ਼ਕ ਵੀਰੋ, ਇੱਕ ਵਾਰੀ ਗੁੱਗਾ ਯਾਰ ਪੀਰ ਦੇ ਨਾਮ ਤੇ ਖਿੱਚ ਕੇ ਤਾੜੀਆਂ ਮਾਰ ਦਿਓ ਜਰਾ ਜ਼ੋਰਦਾਰ।
1000 ਰੁਪਇਆ ਲਖਵਿੰਦਰ ਸਿੰਘ ਲੱਖੀ ਸਿਕੰਦਰਪੁਰੀਆ ਕੈਨੇਡਾ ਦਾ ਵਸਨੀਕ ਹੈ। ਜੱਸੇ ਸਿਕੰਦਰਪੁਰੀਆ ਨਾਲ ਹੈ। ਇੱਕ ਵਾਰੀ ਤਾੜੀ ਮਾਰ ਦਿਓ ਦੋਨਾਂ ਭਲਵਾਨਾਂ ਲਈ। ਇੱਕ ਪਾਸੇ ਅਸ਼ੀਸ਼, ਰਾਜ
ਖਿੱਚ ਕੇ ਤਾੜੀਆਂ ਮਾਰ ਦਿਓ। ਇਧਰਲੇ ਪਾਸੇ ਰੱਖਿਆ ਧੌਣ ਤੇ ਗੋਡਾ, ਆ ਤਾਲਬ ਆ ਬਾਬਾ ਫਲਾਈ ਵਾਲਾ, ਆ ਦੀਪਾ ਬਾਬਾ ਜੀ ਦਾ ਚੰਡਿਆ ਹੋਇਆ ਮੱਲ ਹੈ। ਮਾਛੀ ਵਾਲੇ ਦੇ ਲਾਗੇ ਰਾਣਵਾਂ ਪਿੰਡ ਆ, ਗੁੱਜਰ ਬਰਾਦਰੀ ਨੂੰ ਬਿਲੋਂਗ ਕਰਦਾ। ਦੇਖੋ ਮੇਰੇ ਵੀਰ, ਬਾਂਹ ਦੇਖਣੀ ਹੈ, ਪੱਗ ਦੇ ਉੱਪਰ ਰਹਾ ਬੱਚਾ ਰੱਖੋ ਤੁਸੀਂ।
ਬਹੁਤ ਵਧੀਆ। ਪਾਸੇ ਆਸ਼ੀਸ਼ ਦਿੱਲੀ ਦੇ ਦਰਗਾਹ ਕੁਸ਼ਤੀ ਬਹੁਤ ਵਧੀਆ ਹੈ। ਮਨੂ ਅਮਰੀਕਾ ਵਾਲਾ ਕਹਿੰਦੇ ਕਿ ਬੜੀ ਡਿਮਾਂਡ ਸੀ ਕਿ ਜੱਸੇ ਨੂੰ ਖਾੜੇ ਦੇ ਵਿੱਚ ਆਪਾਂ ਖੜਾਉਣਾ ਹੈ। ਇੱਕ ਪਾਸੇ ਜੱਸਾ ਹੈ, ਨਾਲ
ਬਾਬਾ ਫਲਾਈ ਨੇ ਕੁਸ਼ਤੀ ਜਿਹੜੀ ਆ, ਆਹ ਦਿੱਲੀ ਨੂੰ ਆ ਬੰਨ੍ਹੋ ਜੀ ਝੰਡੀ ਬਾਬੇ ਦੀ ਤਾਲਬ ਦੇ ਸਿਰ ਤੇ ਸਾਡੇ ਦੀਪਾ ਬਾਬਾ ਜੀ, ਪੀਰ ਬਾਬਾ ਫਲਾਈ ਸਾਹਿਬ।
ਬਹੁਤ ਵਧੀਆ ਕੁਸ਼ਤੀ, ਪਰ ਉਧਰਲੇ ਪਾਸੇ ਜੱਸੇ ਵਾਲੀ ਕੁਸ਼ਤੀ ਦੀ ਆਪਾਂ ਗੱਲ ਕਰੀਏ।
ਭਾਈ ਰਸ਼ ਕਢਾ ਦਿਓ ਰੈਫਰੀ ਸਾਹਿਬ, ਥੋੜ੍ਹਾ ਜਿਹਾ ਆਪਾਂ ਬਾਹਰ ਨੂੰ ਆ ਜਾਈਏ। ਆਹ ਵੀ ਕੁਸ਼ਤੀ ਸਿਰੇ ਦੀ ਹੋਣੀ ਹੈ। ਇੱਕ ਪਾਸੇ ਅਸ਼ੀਸ਼ ਹੈ, ਆਹ ਦੂਜੇ ਪਾਸੇ ਜੱਸਾ, ਮਾਵਾਂ ਦੇ ਬਲੀ ਪੁੱਤ ਬੱਬਰ ਸ਼ੇਰ, ਉਹ ਬੱਲੇ ਬੱਲੇ ਕਰਾਉਂਦਾ।
20 ਅਗਸਤ ਮਹਾਰਾਸ਼ਟਰ ਦੇ ਵਿੱਚ ਮਹਿੰਦਰ ਗਾਇਕਵਾੜ ਦੇ ਨਾਲ ਅਸ਼ੀਸ਼ ਦਿੱਲੀ ਦੀ ਕੁਸ਼ਤੀ ਹੋਈ ਔਰ ਮਹਿੰਦਰ ਗਾਇਕਵਾੜ ਨੂੰ ਚਿੱਤ ਕੀਤਾ। ਅੱਜ ਵੱਡੇ ਬੰਦੇ
ਨਾਲ ਹੁੰਦਾ ਚੰਗੀ ਲਾ ਕੇ ਵੇਖਣ ਦਾ, ਆ ਰਾਜੇ ਖੇਲੇ ਅੜਬ ਪੰਜਾਬੀ ਤੇ ਜਿਗਰਾ ਰੱਖਦੇ ਖੇਡਣ ਦਾ। ਅੱਜ ਜਿਗਰੇ ਬੁਲੰਦ ਆ, ਮੁੜ ਤੋਂ ਮੁੜਕੀ ਹੋਏ ਸਰੀਰ ਤੇ ਮੁੜ ਤੋਂ ਮੁੜਕੀ ਹੋ ਗਿਆ ਚਾਰੇ ਜੋਰ ਚੋਬਰਾਂ ਦਾ। ਕੰਡਾ ਵੀ ਨਹੀਂ ਚੋਂਦਾ ਜਿਸਮ ਕਠੋਰ ਚੋਬਰਾਂ ਦਾ। ਚੜ੍ਹੀ ਜਵਾਨੀ ਗਰਮ ਖੂਨ, ਲਲਕਾਰੇ ਤਾਂ ਵੱਜਦੇ।
ਔਰ ਰਾਜੇ ਖੇਲੇ ਮਰਦ ਮੈਦਾਨੋਂ,
ਉਹ
ਅੱਜ ਬਹੁਤ ਵਧੀਆ ਜਿਹੜਾ ਅਖਾੜਾ, ਮੈਂ ਸਮੁੱਚੀ ਨਗਰ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਪਾਸੇ ਕਹਿੰਦੇ ਕਿ ਆਸ਼ੀਸ਼ ਦਿੱਲੀ ਹੈ, 20 ਅਗਸਤ ਨੂੰ ਇਹ ਬਾਬਾ ਨੇ ਮਹਿੰਦਰ ਗਾਇਕਵਾੜ ਨੂੰ ਚਿੱਤ ਕੀਤਾ ਹੈ। ਦੂਸਰੇ ਪਾਸੇ ਜਿਹੜੀਆਂ ਪ੍ਰਾਪਤੀਆਂ ਬਹੁਤ ਵੱਡੀਆਂ, ਵੱਡਾ ਮੱਲ ਹੈ। ਆਹ ਮੱਲ ਖੜੇ ਢੋਲ, ਇੱਕ ਵਾਰੀ ਤਾੜੀ ਮਾਰ ਦਿਓ।
ਘੁੰਮਣ ਦੀ।
ਤੁਹਾਡੇ ਗੱਡੀ ਦੇ ਮੂਹਰੇ ਜਿਹੜੇ ਦਰਸ਼ਕ ਵੀਰ ਆ, ਕਿਉਂਕਿ ਇੱਧਰ ਪੰਜਾਬੀ 365 ਲਾਈਵ ਕੈਮਰਾ ਗੱਡੀ 'ਚ ਚੱਲਦਾ। ਬਾਹਰ ਇਹਨਾਂ ਦੇ ਵੀਰ ਕੈਨੇਡਾ ਅਮਰੀਕਾ 'ਚ ਦੇਖ ਰਹੇ ਆ ਵੱਡੀ ਕੁਸ਼ਤੀ। ਆ ਸਾਰਾ ਫਰੰਟ ਖਾਲੀ ਕਰਾ ਦੀ ਮੋਹਰ ਆ। ਗੱਡੀ ਦੇ ਮੂਹਰੇ ਜਿਹੜੇ ਖੜੇ ਆ, ਆ ਸਾਰੇ ਪਹਿਲਵਾਨਾਂ ਨੂੰ ਸਾਈਡ ਤੇ ਕਰਾਓ ਜੀ ਉੱਥੇ ਥੋੜਾ ਜਿਹਾ, ਕਿਉਂਕਿ ਜੱਸੇ ਵਾਲੀ ਕੁਸ਼ਤੀ ਬਾਹਰ ਸਾਡੇ ਵੀਰ ਦੇਖਦੇ ਆ। ਕਿਰਪਾਲ ਸਿੰਘ ਜੀ, ਅਸੀਂ ਧੰਨਵਾਦ ਕਰਦੇ ਹਾਂ ਅਮਰੀਕਾ ਵਾਲਿਆਂ ਦਾ, ਮਨੂ GS ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਨਾਲੇ ਮੈਂ ਥਾਣੇਦਾਰ ਸਰਦਾਰ ਅਵਤਾਰ ਸਿੰਘ।
ਮਨਵੀਰ ਜੀ ਕੇ ਮੋਜੇ ਮਜਾਰਾ, ਜਿਨ੍ਹਾਂ ਵੱਲੋਂ ਅਗਲੇ ਸਾਲ ਮੋਟਰਸਾਈਕਲ ਦਿੱਤਾ ਜਾਣਾ। ਸਾਡੇ ਪੰਜਾਬੀ ਬੋਲਾਂ ਦਾ ਵੱਡਾ ਮਾਣ ਭੇਟਿਆ ਮਨਵੀਰ ਸਿੰਘ ਜੀ GS, Manveer Singh ji GK, ਜੋ ਸਾਡੇ ਵੀਰ ਮੋਜੇ ਮਜਾਰੇ ਤੇ ਦਾਦਿਆਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਕਿ ਅਗਲੇ ਸਾਲ ਰੋਡ ਮਜਾਰੇ ਦੇ ਛਿੰਝ ਮੇਲੇ 'ਚ ਉਹਨਾਂ ਵੱਲੋਂ
ਬੱਲੇ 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 ਬੱਲੇ,
ਆ ਕੁਸ਼ਤੀ ਚੋਟੀ ਦੀ ਆ।
ਵੱਡਾ ਮੱਲ ਹੈ। ਦੂਸਰੇ ਪਾਸੇ ਜੱਸਾ ਹੈ। 1000 ਰੁਪਇਆ ਜੇਤੂ ਮੱਲ ਲਈ। ਉਹ ਬੁਲਟ ਮੋਟਰਸਾਈਕਲ ਤਾਂ ਹੋਣਾ ਹੈ। ਸਰਦਾਰ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਸਰਦਾਰ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ, ਇੱਕ ਵਾਰੀ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ ਕਿ ਐਡਾ ਵੱਡਾ ਉੱਦਮ ਜਿਹੜਾ ਹੈ, ਬਾਂਹ ਖੜੀ ਕਰਕੇ ਫਤਿਹ ਦੀ ਸਾਂਝ ਪਾਇਓ ਸੰਗਤਾਂ ਦੇ ਨਾਲ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਅਵਤਾਰ ਸਿੰਘ ਜੀ ਥਾਣੇਦਾਰ ਸਾਹਿਬ ਜੀ ਦੇ ਲਈ।
ਹਾਂਜੀ, ਬਹੁਤ ਵੱਡੀ ਜ਼ਿੰਮੇਵਾਰੀ ਹੈ। ਲੰਮੇ ਸਮੇਂ ਤੋਂ ਸਰਦਾਰ ਅਵਤਾਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ ਜੀ, ਸਾਰੇ ਮੇਰੇ ਵੀਰ ਨਗਰ ਨਿਵਾਸੀ ਛਿੰਝ ਮੇਲੇ ਨੂੰ ਕਰਾਉਣ ਲਈ ਦਿਨ ਰਾਤ ਮਿਹਨਤਾਂ ਕਰਦੇ ਆ। ਦਾਦੇ ਦੀ ਰਹਿਮਤ ਅੱਜ ਵੱਡੀ ਕੁਸ਼ਤੀ ਆਹ ਸਮੇਂ ਆ ਵੀ ਸਿਰੇ ਦੀ ਗੱਲ ਹੈ। ਆ ਪਹਾੜ ਆ ਕੌਣ ਆ? ਆ ਜੱਸਾ ਤੇ ਹੇਠਲੇ ਪਾਸੇ ਆਸ਼ੀਸ਼ ਆ ਕਹਿੰਦੇ ਦਿੱਲੀ ਵਾਲਾ।
ਉੱਪਰਲੇ ਪਾਸੇ ਜੱਸਾ ਹੈ, ਬਹੁਤ ਹੀ ਵਧੀਆ, ਆਸ਼ੀਸ਼ ਦਿੱਲੀ ਹੇਠਲੇ ਪਾਸੇ ਹੈ।
ਕੈਮਰੇ ਚੱਲਣ ਦੇ ਮੇਰੇ ਵੀਰ, ਕੈਮਰੇ ਥੋੜਾ ਜਿਹਾ।
ਉੱਪਰਲੇ ਪਾਸੇ ਇਹ ਜੱਸਾ ਹੈ ਕਿ ਸੀਲ ਸਬਰ ਕਰ ਭਗਤ ਕਬੀਰ ਵਾਂਗੂ, ਰੋਟੀ ਖਾ ਕੇ ਘੁੱਟ ਪਾਣੀ ਦਾ ਪੀ ਛੱਡੇ, ਉਹ ਦੁੱਖ ਸੁੱਖ ਸਰੀਰ ਤੇ ਸਹੀ ਜਾਵੇ, ਦੁਖੀ ਹੋਵੇ ਨਾ ਬਹੁਤ ਸਰੀਰ ਤੇ। ਉਸ ਬਲਦ ਨੂੰ ਗੱਡੇ ਨਾਲ ਜੋੜੀਏ ਨਾ, ਜਿਹੜਾ ਬਲਦ ਆਹ ਗੱਡੇ ਦੀ ਲੀਹ ਛੱਡੇ, ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਜੀ ਛੱਡੇ। ਇਹ ਦੀਨਾ ਦੇ ਉਸਤਾਦਾਂ ਦੇ ਹੋਣ ਦਰਸ਼ਨ ਤੇ
ਬਹੁਤ ਦਰਸ਼ਕ ਵੀਰੋ, ਕੁਸ਼ਤੀਆਂ ਦਾ ਨਜ਼ਾਰਾ ਆ ਗਿਆ। ਇੱਕ ਵਾਰੀ ਗੁੱਗਾ ਯਾਰ ਵੀਰ ਦੇ ਨਾਲ ਤਾੜੀਆਂ ਮਾਰੋ ਜਰਾ ਜ਼ੋਰਦਾਰ। ਅੱਜ ਰੋਡ ਮਜਾਰੇ ਦਾ ਕਹਿੰਦੇ ਸਿਰੇ ਦਾ ਗੱਡਵਾਂ ਛਿੰਝ ਮੇਲਾ ਆ, ਬੱਲੇ ਬੱਲੇ ਹੋਈ ਪਈ ਹੈ। ਉੱਪਰਲੇ ਪਾਸੇ ਜੱਸਾ ਤੇ ਕੁੰਡਾ ਬੜਾ ਮਸ਼ਹੂਰ ਹੈ ਪੱਟੀ ਵਾਲੇ ਜੱਸੇ ਦਾ। ਅੱਜ ਤਾਂ ਕਹਿੰਦੇ ਕੁੰਡਾ ਪਾ ਕੇ ਗੱਭਰੂ ਕਿਹੋ ਜਿਹੇ ਦਾਅ ਮਾਰ ਕੇ ਅੱਜ ਕੁਸ਼ਤੀ ਦੇ ਫੈਸਲੇ ਕਰਦਾ ਕਿ ਕਲਯੁੱਗ ਵਿੱਚ ਬੰਦਾ ਚੰਟ ਹੋਣਾ ਚਾਹੀਦਾ, ਕੁਸ਼ਤੀ ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਪਿੱਛੇ ਲੜ ਜਾਂਦੇ। ਲਓ ਜੀ, JASSA PATTI ਨੇ ਕੁਸ਼ਤੀ ਜਿੱਤ ਲਈ ਹੈ। JASSA PATTI ਨੇ ਵੀ ਕੁਸ਼ਤੀ ਜਿੱਤ ਲਈ ਹੈ। ਜੈਕਾਰਾ ਗੁੱਗਾ ਯਾਰ ਵੀਰ ਜੀ ਦਾ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਸੂਬੇਦਾਰ ਸਰਦਾਰ ਬਲਕਾਰ ਸਿੰਘ ਜੀ ਰੋਡਵੇ ਵਾਲੇ।